ਜੋ ਆਪਣਾ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਹੋਣ ਜਾ ਰਹੀ 14 ਤਰੀਕ ਨੂੰ, ਆਪਾਂ ਉਹਦੇ ਵਾਸਤੇ ਸਾਰੇ ਇਕੱਤਰ ਹੋਏ ਆ। ਮੇਰੇ ਤੋਂ ਪਹਿਲਾਂ ਸਰਦਾਰ ਨਿਰਮਲ ਸਿੰਘ ਜੀ ਮੰਡ, ਸਰਦਾਰ ਜੋਗਾ ਸਿੰਘ ਜੀ ਨੇ, ਘੱਗਾ ਵਾਲੇ ਸਰਪੰਚ ਸਾਹਿਬ ਹੈ, ਤਾਂ ਸਾਰੇ ਆਪਣੇ ਨਾਮ ਭਰਾ ਹੀ ਆ, ਸਾਰੇ ਬੈਠੇ ਹੋਏ, ਅਮਰੀਕ ਸਿੰਘ ਜੀ, ਸਾਰਿਆਂ ਨੇ ਆਪਣੇ ਵਿਚਾਰ ਰੱਖੇ ਆ। ਔਰ ਅੱਜ ਆਪਣੇ ਕੋਲ ਦੋ ਉਮੀਦਵਾਰ, ਇੱਕ ਤੁਹਾਡੇ ਆਪਣੇ ਨਗਰ ਤੋਂ ਜੋਗਾ ਸਿੰਘ ਜੀ ਦੇ ਘਰੋਂ ਸਾਡੀ ਭੈਣ ਸੁਖਵਿੰਦਰ ਕੌਰ ਜੀ, ਉਹ ਬਲਾਕ ਸੰਮਤੀ ਦੇ ਉਮੀਦਵਾਰ ਨੇ ਔਰ ਬਿਲਕੁਲ ਉਹਨਾਂ ਦੇ ਨਾਲ ਬੈਠੇ, ਮੈਂ ਭੈਣ ਜੀ ਨੂੰ ਕਹੂੰਗਾ ਖੜੇ ਹੋ ਕੇ ਕਰੀ ਫਤਿਹ ਬੁਲਾ ਦੇਣ। ਇਹ ਨਰਿੰਦਰਜੀਤ ਕੌਰ ਜੀ ਨੇ, ਇਹ ਕੂਕਾ ਤਲਵੰਡੀ ਤੋਂ ਜ਼ਿਲ੍ਹਾ ਪਰਿਸ਼ਦ ਦੇ ਸਾਡੇ ਉਮੀਦਵਾਰ ਨੇ, ਪਿੰਡ ਦੇ ਸਰਪੰਚ ਵੀ ਨੇ, ਐਮਏ ਬੀਐਡ ਪੜ੍ਹੇ ਹੋਏ ਨੇ। ਇਹਨਾਂ ਦੇ ਘਰੋਂ ਪ੍ਰੋਫੈਸਰ ਜਸਵਿੰਦਰ ਸਿੰਘ, ਜਿਹੜੇ ਨਿਰਮਲ ਸਿੰਘ ਹੋਣਾ ਨਾਲ, ਜੋਗਾ ਸਿੰਘ ਨਾਲ ਕੰਮ ਕਰਦੇ ਨੇ, ਪ੍ਰੋਫੈਸਰ ਜਸਵਿੰਦਰ ਸਿੰਘ ਪਹਿਲਾਂ ਬਲਾਕ ਸੰਮਤੀ ਮੈਂਬਰ ਕੂਕੇ ਤਲਵੰਡੀ ਤੋਂ ਰਹਿ ਚੁੱਕੇ ਨੇ ਤੇ ਉਹਨਾਂ ਦੀ ਧਰਮ ਪਤਨੀ, ਤੇ ਦੋਨਾਂ ਦਾ ਭੈਣੋ ਤੇ ਭਰਾਓ ਚੋਣ ਨਿਸ਼ਾਨ ਪੰਜਾ ਹੈ। ਸੋ ਅੱਜ ਉਹਨਾਂ ਲਈ ਅਪੀਲ ਕਰਨ ਵਾਸਤੇ ਆਏ। ਪਰ ਮੈਂ ਇੱਥੇ ਤੁਹਾਡੇ ਨਾਲ ਅੱਜ ਇੱਕ ਦੋ ਗੱਲਾਂ ਕਰਨੀਆਂ, ਖਾਸ ਤੌਰ ਤੇ ਜਿਵੇਂ ਜੋਗਾ ਸਿੰਘ ਜੀ ਨੇ ਗੱਲ ਪਿੰਡ ਦੀ ਛੇੜੀ ਜਾਂ ਪਰਚਿਆਂ ਦੀ ਛੇੜੀ। ਮੇਰਾ ਖਿਆਲ ਹੈ ਕਿ ਬ੍ਰਹਮਵਾਲ ਤੇ ਮੰਡ ਦਾ ਸਾਰਾ ਇਲਾਕਾ ਤੇ ਆ ਲਾਗੇ ਲਾਗੇ ਪਿੰਡ, ਇਹਨਾਂ ਕੋਲ ਤਾਂ ਸਿਰਫ ਇੱਕ ਹੀ ਬਹੁਤ ਵੱਡਾ ਕਾਰਨ ਆ ਵੋਕਰ ਪਾਰਟੀ ਨੂੰ ਹਾਰ ਦੇਣ ਦੀ, ਜੋ ਸਾਡੇ ਲੋਕਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਤਾਨਾਸ਼ਾਹੀ ਕੀਤੀ ਹੈ। ਤੁਸੀਂ ਮੈਨੂੰ ਦੱਸੋ ਕਿ ਇੱਕ ਕਿਸਾਨਾਂ ਦੀ ਜਥੇਬੰਦੀ ਬਣੀ, ਨਿਰਮਲ ਸਿੰਘ ਮੰਡ ਤੇ ਅੱਜ ਜਿੰਨੇ ਤੁਸੀਂ ਤਮਾਮ ਲੋਕ ਬੈਠੇ ਹੋ, ਸਰਬਜੀਤ ਸੋਨੂ, ਇਹ ਸਾਰੇ ਦਰਿਆ ਵਿੱਚ ਹੀ ਰਹੇ ਉਹਨੇ ਦਿਨ ਜਿੰਨੇ ਦਿਨ ਹੜ੍ਹ ਰਿਹਾ ਇੱਥੇ, ਔਰ ਇਹਨਾਂ ਨੇ ਹਰ ਮੁਮਕਿਨ ਕੋਸ਼ਿਸ਼ ਕੀਤੀ, ਪਸ਼ੂਆਂ ਬੇਜ਼ੁਬਾਨਿਆਂ ਤੋਂ ਲੈ ਕੇ ਬੰਦਿਆਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਜਦੋਂ ਇੱਕ ਜਥੇਬੰਦੀ ਮੋਹਰੇ ਲੱਗ ਗਈ ਤੇ ਸਾਰੇ Punjab ਚੋਂ, ਕਿਉਂਕਿ ਆਪਾਂ ਬਿਆਸ ਦਰਿਆ ਤੇ ਬੈਠੇ ਆ, ਸਾਰੇ Punjab ਚੋਂ ਲੋਕਾਂ ਨੇ ਸਮਾਨ ਭੇਜਿਆ, ਟਰਾਲੀਆਂ ਭਰ ਕੇ ਆਈਆਂ। ਇਹਨਾਂ ਨੇ ਦੇਖਿਆ ਕਿ ਹੁਣ ਐਡਾ ਵੱਡਾ ਸਮਾਨ ਅਸੀਂ ਰੱਖਾਂਗੇ ਕਿੱਥੇ? ਤੇ ਤੁਹਾਡੇ ਪਿੰਡ ਦੇ ਹੀ ਆਪਣੇ ਸ਼ੈਲਰ ਵਾਲੇ ਦਿਆਲ ਚੰਦ ਜੀ, ਉਹਨਾਂ ਦੇ ਸ਼ੈਲਰ ਤੇ ਜਾ ਕੇ ਆਪਣਾ ਸਮਾਨ ਰੱਖ ਦਿੱਤਾ। ਅਚਾਨਕ ਇੱਕ ਦਿਨ ਸਵੇਰੇ ਪੁਲਿਸ ਨੇ ਉੱਥੇ ਆਣ ਕੇ ਤੇ ਤਾਲਾ ਲਾ ਦਿੱਤਾ। ਤੁਹਾਨੂੰ ਸਾਰੀ ਕਹਾਣੀ ਪਤਾ, ਪਰ ਮੈਂ ਫਿਰ ਵੀ ਥੋੜੀ ਤਾਜ਼ੀ ਕਰ ਰਿਹਾ। ਤਾਲਾ ਲਾ ਦਿੱਤਾ। ਜਦੋਂ ਅਸੀਂ ਪਤਾ ਕਰਾਇਆ ਵੀ ਤਾਲਾ ਕਾਹਦੇ ਲਈ ਲਾ ਦਿੱਤਾ, ਕਹਿੰਦੇ ਜੀ ਇਹਦੇ ਅੰਦਰ ਜਿਹੜਾ ਸਰਕਾਰੀ ਸਮਾਨ ਰਾਸ਼ਨ ਆ, ਜਿਹੜਾ ਹੜ੍ਹ ਪੀੜਤਾਂ ਨੂੰ ਦੇਣਾ, ਇਹ ਉਹਦੇ ਅੰਦਰ ਇਸ ਗੋਦਾਮ 'ਚ ਉਹ ਪਿਆ ਵਾ। ਇੱਕਦਮ ਆਪਾਂ ਸਾਰੇ ਉੱਥੇ ਪਹੁੰਚੇ। ਮੇਰਾ ਖਿਆਲ ਆ ਉਸ ਦਿਨ 1000 ਬੰਦੇ ਦੇ ਕਰੀਬ ਉੱਥੇ ਧਰਨਾ ਲੱਗਾ। ਅਲਟੀਮੇਟਲੀ ਧਰਨੇ ਤੋਂ ਬਾਅਦ ਜਿਹੜੀ ਆ ਐਡਮਿਨਿਸਟ੍ਰੇਸ਼ਨ ਕੋਈ ਪਹੁੰਚਿਆ ਨਹੀਂ। ਇਹਨਾਂ ਨੇ ਤਿੰਨ ਚਾਰ ਆਦਮੀਆਂ ਨੇ, ਨਿਰਮਲ ਸਿੰਘ ਨੇ ਖੁਦ ਜ਼ਿੰਮੇਵਾਰੀ ਲੈ ਕੇ ਉਹਨਾਂ ਨੇ ਕਿਹਾ ਜੀ ਅਸੀਂ ਆਹ ਤਾਲਾ ਜਿਹੜਾ ਹੈਗਾ ਤੁਹਾਡਾ ਤੋੜ ਦੇਣ ਲੱਗੇ, ਕਿਉਂਕਿ ਉਹ ਆਇਆ ਹੀ ਨਹੀਂਗਾ, ਅਸੀਂ ਸਮਾਨ ਸਾਡਾ ਵਾ। ਗੱਲ ਮੁੱਕ ਗਈ, ਗੱਲ ਆਈ ਗਈ ਹੋ ਗਈ। 4 ਮਹੀਨਿਆਂ ਬਾਅਦ ਆ ਹੁਣ ਨਵੰਬਰ ਦੇ ਮਹੀਨੇ 'ਚ ਇੱਕਦਮ ਜਦੋਂ ਸਾਨੂੰ ਪਤਾ ਲੱਗਿਆ ਕਿ ਨਿਰਮਲ ਸਿੰਘ ਮੰਡ ਨੂੰ ਤੇ ਸਰਬਜੀਤ ਸਿੰਘ ਸੋਨੂ ਨੂੰ ਗ੍ਰਿਫਤਾਰ ਕਰ ਲਿਆ। ਮੈਂ ਜਦੋਂ ਪਤਾ ਕਰਾਇਆ ਪੁਲਿਸ ਤੋਂ, ਉਹ ਕਹਿੰਦੇ ਜੀ ਇੱਕ ਅਸੀਂ ਜਿਹੜਾ ਹੜ੍ਹ ਵਾਲਾ ਚੋਰੀ ਵਾਲਾ ਮਾਮਲਾ ਸੀਗਾ, ਉਹ ਅਸੀਂ ਪਰਚਾ ਦਰਜ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। FIR number ਦੱਸੀ 251, ਥਾਣਾ ਲਿਖ ਦਿੱਤਾ ਸੁਭਾਨਪੁਰ। ਅੱਛਾ, ਦੋ ਤਾਂ ਇਹ ਅਰੈਸਟ ਕਰ ਲਏ, ਪੰਜ ਬੰਦੇ ਉਹਨਾਂ ਨੇ ਹੋਰ ਨਾਮਜ਼ਦ ਕਰਤੇ ਚੋਰੀ ਵਾਸਤੇ। ਚੋਰੀ ਵੀ ਕੀ ਇਲਜ਼ਾਮ ਲਾ ਰਹੇ ਨੇ? ਆਖੇ ਜਿਹੜੀਆਂ ਆ ਜਿਹੜਾ ਰਾਣੇ ਦਾ ਮੁੰਡਾ ਐਵੇਂ ਸ਼ਦਾਈ ਜਿਹਾ ਹੈਗਾ ਇੱਥੇ, ਜਿਹੜਾ ਜ਼ਮਾਨਤਾਂ ਜ਼ਬਤ ਹੋਈਆਂ ਜਿਨ੍ਹਾਂ ਦੀਆਂ ਦੋ ਵਾਰੀ, ਉਹਨੇ ਇੱਕ ਕਹਾਣੀ ਜੀ ਬਣਾ ਕੇ ਇੱਕ ਦਿਨ ਫੇਸਬੁੱਕ ਤੇ ਦਿਖਾਈ ਕਿ ਇੱਕ ਜਿਹੜੀਆਂ ਸਰਕਾਰੀ ਰਾਸ਼ਨ ਦੀਆਂ ਗੰਢਾਂ ਸੀਗੀਆਂ, ਉਸ ਗੰਢ ਦੇ ਵਿੱਚ ਅਸੀਂ ਇੱਕ ਜੀਪੀਐਸ ਪਾਤਾ ਸੀ, ਟਰੈਕਿੰਗ ਸਿਸਟਮ ਹੁੰਦਾ ਕਿ ਫਿਰ ਕਹਿੰਦਾ ਜੀ ਗੰਢ ਪਹਿਲਾਂ ਇੱਥੋਂ ਚੱਲੀ ਨਡਾਲੇ ਤੋਂ, ਉਹ ਪਹਿਲਾਂ ਰਮੀਦੀ ਵੱਲ ਨੂੰ ਚਲੀ ਗਈ, ਫਿਰ ਘੁੰਮਦੀ ਘੁੰਮਦੀ ਢਿਲਵਾਂ ਚਲੀ ਗਈ, ਫਿਰ ਢਿਲਵਾਂ ਤੋਂ ਘੁੰਮਦੀ ਘੁੰਮਦੀ ਮੰਡ ਚ ਆ ਗਈ ਤੇ ਮੰਡ ਚੋਂ ਘੁੰਮਦੀ ਘੁੰਮਦੀ ਗੋਦਾਮ ਚ ਆ ਗਈ। ਮਤਲਬ ਚੋਰ ਸਾਬਤ ਕਰਨ ਵਾਸਤੇ ਉਹਨੇ ਇੱਕ ਮਹਾ, ਕੀ ਕਹਿੰਦੇ ਹੁਣ ਮੇਰਾ ਲਫ਼ਜ਼ ਨਿਕਲ ਚੱਲਿਆ ਸੀ ਗਲਤ, ਘਟੀਆ ਕਹਾਣੀ ਘੜ ਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ 4 ਮਹੀਨਿਆਂ ਬਾਅਦ। ਹੁਣ ਇਹ ਤਾਂ ਬੰਦੇ ਹਰ ਵੇਲੇ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਲੇ ਬੰਦੇ ਸੀ। ਸਰਕਾਰੀ ਰਾਸ਼ਨ ਕਾਹਦਾ ਚੋਰੀ ਕਰਨਾ ਸੀ ਤੁਹਾਡਾ? 5-700 ਹਜ਼ਾਰ ਰੁਪਏ ਦਾ ਸੀ। ਸਾਡੇ ਕੋਲ ਤਾਂ ਲੱਖਾਂ ਰੁਪਏ ਦਾ ਸਮਾਨ ਲੋਕਾਂ ਨੇ ਆਣ ਕੇ ਦਾਨ ਦਿੱਤਾ। ਅੱਛਾ, ਦੋ ਇਹ ਫੜ ਲਏ ਤੇ ਪੰਜ ਬੰਦੇ ਕਿਹੜੇ ਨਾਮਜ਼ਦ ਕੀਤੇ? ਇੱਕ ਕਰਤਾ ਰਿਸ਼ਪਾਲ ਸਿੰਘ ਬੱਚਾ ਜੀ, ਤੁਸੀਂ ਸਾਰੇ ਤਕਰੀਬਨ ਮੇਰੇ ਖਿਆਲ ਬੰਦੇ ਤੋਂ ਸਾਰੇ ਜਾਣਦੇ ਨੇ। ਉਹਨਾਂ ਦਾ ਬਹੁਤ ਵੱਡਾ ਕੰਮ ਆ ਆੜਤ ਦਾ, ਉਹਨਾਂ ਦਾ ਪੈਲੇਸ ਆ ਬੇਗੋਵਾਲ, ਉਹਨਾਂ ਦੇ ਕੱਪੜੇ ਦਾ ਕੰਮ ਆ, ਮੇਰਾ ਖਿਆਲ ਹੈ ਕਰੋੜਾਂ ਰੁਪਏ ਦਾ ਬਿਜ਼ਨਸ ਚੱਲਦਾ ਉਹਨਾਂ ਦੇ, 5-700 ਹਜ਼ਾਰ 2000 ਰੁਪਏ ਦਾ ਸਰਕਾਰੀ ਸਮਾਨ ਚੋਰੀ ਦਾ। ਇੱਕ ਉਹਨੂੰ ਨਾਮਜ਼ਦ ਕਰਤਾ, ਕਿਉਂਕਿ ਜਿਹੜਾ ਸ਼ਿਕਾਇਤ ਕਰਤਾ ਸੀਗਾ ਉਹ ਬੋਕਰ ਪਾਰਟੀ ਦਾ ਇੱਕ ਐਮਸੀ ਆ, ਬੇਵਕੂਫ ਆਦਮੀ ਹੋਣਾ, ਬੇਗੋਵਾਲ ਦਾ ਰਹਿਣ ਵਾਲਾ ਐਮਸੀ। ਸ਼ਿਕਾਇਤ ਉਹਦੇ ਕੋਲ ਕਰਾ ਲਈ ਤੇ ਨਾਲ ਰਸ਼ਪਾਲ ਦਾ ਨਾਮ ਪਾਤਾ। ਅੱਛਾ, ਇੱਕ ਉਧਰਲੇ ਸਿਰੇ ਤੋਂ ਪਾਤਾ, ਇੱਧਰਲੇ ਪਾਸੇ ਇੱਕ ਜਿਹੜਾ ਸ਼ਰਾਬੀ ਸਰਪੰਚ ਉਧਰ ਨਿਰਮਲ ਸਿੰਘ ਮੰਡਨਾ, ਉੱਥੇ ਗੋਦਾਮ ਦੇ ਮੂਹਰੇ ਸ਼ਰਾਬ ਪੀਤੀ ਰੱਜਿਆ, ਇਹਦੇ ਨਾਲ ਗਾਲੀ ਗਲੋਚ ਕਰਦਾ ਸੀਗਾ। ਉਹ ਵੀਡੀਓ ਸਾਰੀ ਸੋਸ਼ਲ ਮੀਡੀਆ ਤੇ ਆ ਗਈ। ਚੱਕੋਕੀ ਦਾ ਸਰਪੰਚ ਆ, 24 ਘੰਟੇ ਸ਼ਰਾਬੀ ਆ। ਅੱਛਾ, ਉਹਦੇ ਕਹਿਣ ਦੇ ਉੱਤੇ ਦੋ ਨਾਂ ਉਧਰੋਂ ਪਾਤੇ ਜੀ, ਚਾਰ ਨਾਂ ਪਾਤੇ ਜੀ। ਚੱਕੋਕੀ ਤੋਂ ਚਾਰ ਪਾਏ ਸੀਗੇ, ਇੱਕ ਜੋਬਨਪ੍ਰੀਤ ਮੁੰਡਾ ਤੇ ਚਾਰ ਉਹਦੇ ਰਿਸ਼ਤੇਦਾਰ ਪਾ ਕੇ ਇੱਕ ਹੈਂਡੀਕੈਪ ਵੀ ਨਹੀਂ ਛੱਡਿਆ। ਅੱਛਾ ਜੀ, ਸੱਤ ਬੰਦਿਆਂ ਦੇ ਪਰਚਾ ਦਰਜ ਕਰ ਸੀ। ਬੜਾ ਸ਼ੋਰ ਮਚਾਇਆ ਵੀ ਆਹ ਕਰ ਕੀ ਰਹੇ ਤੁਸੀਂ, ਹੋ ਕੀ ਰਿਹਾ ਵਾ? ਪਰ ਮੈਨੂੰ ਹੁਣ ਸਮਝ ਆਇਆ ਕਿ ਤੁਹਾਨੂੰ ਤਾਂ ਜੇਲ੍ਹ ਭੇਜਿਆ ਸੀ, ਤੈਨੂੰ ਤੇ ਸੋਨੂ ਨੂੰ ਤੇ ਰਿਸ਼ਪਾਲ ਤੇ ਪਰਚਾ, ਕਿਉਂਕਿ ਉਹ ਚਾਹੁੰਦੇ ਸੀ ਕਿ ਬਲਾਕ ਸੰਮਤੀ ਸਾਡੇ ਮੂਹਰੇ ਕੋਈ ਖੜਾ ਹੀ ਨਾ ਹੋਵੇ। ਮੇਰੇ ਵੀਰੋ, ਇਹ ਡੰਡੇ ਦਾ ਰਾਜ ਚਲਾਉਣਾ ਚਾਹੁੰਦੇ ਨੇ Punjab ਦੇ ਵਿੱਚ ਕਿ ਅਸੀਂ ਬੰਦਿਆਂ ਦੇ ਪਰਚਾ ਦਰਜ ਕਰ ਦਈਏ ਸਾਡੇ ਮੂਹਰੇ। ਅੱਛਾ, ਉਸੇ ਪਰਚੇ 'ਚ ਜਦੋਂ ਜ਼ਮਾਨਤਾਂ ਹੋ ਗਈਆਂ, ਰਿਸ਼ਪਾਲ ਹੋਣਾਂ ਦੀਆਂ ਬਾਹਰੋਂ ਬਾਹਰ ਜ਼ਮਾਨਤਾਂ ਕਰਾ ਲੀਆਂ, ਚੱਕੋਕੀ ਦੀਆਂ ਬਾਹਰੋਂ ਬਾਹਰ ਜ਼ਮਾਨਤਾਂ ਕਰਾ ਲੀਆਂ, ਫਿਰ ਉਹਨਾਂ ਨੇ ਉਸੇ ਪਰਚੇ 'ਚ ਭੈਣ ਨਰਿੰਦਰਜੀਤ ਕੌਰ ਦੇ ਘਰ ਵਾਲੇ ਪ੍ਰੋਫੈਸਰ ਜਸਵਿੰਦਰ ਸਿੰਘ ਨੂੰ ਉਹਦੇ 'ਚ ਨਾਮਜ਼ਦ ਕਰਤਾ। ਔਰ ਉਹਦੇ ਨਾਲ ਹੋਰ ਕਿੰਨੇ ਨਾਮਜ਼ਦ ਕੀਤੇ? ਪੰਜ ਬੰਦੇ ਬਟਾਲੇ ਦੇ ਨਾਮਜ਼ਦ ਕਰਤੇ। ਉੱਥੇ ਜਿਹੜਾ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਲੜ ਰਿਹਾ ਰਮੀਦੀ ਜ਼ੋਨ ਚੋਂ, ਪਰਲੇ ਚੋਂ, ਬਿੱਕਰ ਸਿੰਘ ਉਹਦਾ ਨਾਮ, ਸਰਪੰਚ ਦਾ ਪਿੰਡ ਸਾਬਕਾ ਸਰਪੰਚ ਆ। ਜਿਹੜਾ ਮੌਕੇ ਦਾ ਸਰਪੰਚ ਆ ਗੁਰਮੀਤ ਸਿੰਘ ਬੱਲ, ਪੰਜ ਬੰਦੇ ਉਹਦੇ ਨਾਲ ਨਾਮਜ਼ਦ ਕੀਤੇ। ਉਹਦਾ ਵਿਚਾਰੇ ਦਾ ਮੈਨੂੰ ਸਵੇਰੇ ਫੋਨ ਆਇਆ, ਉਹਨੇ ਮੈਨੂੰ WhatsApp ਦੇ ਉੱਤੇ ਆਪਣਾ ਭੇਜਿਆ। ਕਹਿੰਦਾ ਜੀ ਸਾਰਾ ਜਿਹੜਾ ਹੜ੍ਹ ਆਇਆ ਜਦੋਂ, ਉਹਦੀ ਫੈਮਿਲੀ ਕੈਨੇਡਾ ਰਹਿੰਦੀ ਆ, ਕਹਿੰਦਾ ਜੀ ਮੈਂ ਤੁਹਾਨੂੰ ਆਪਣੇ ਪਾਸਪੋਰਟ ਦੀ ਫੋਟੋ ਭੇਜਣ ਲੱਗਿਆ ਵਾਂ, ਮੈਂ ਤਾਂ India ਆਇਆ ਹੀ 27 ਸਤੰਬਰ ਨੂੰ, ਤੇ ਚੋਰੀ ਦਾ ਮਾਮਲਾ ਗਿਣਾ ਰਹੇ ਨੇ ਜੁਲਾਈ ਦੇ ਵਿੱਚ ਤੇ ਅਗਸਤ ਸ਼ੁਰੂ ਦੇ ਵਿੱਚ ਪਹਿਲੇ ਹਫ਼ਤੇ 'ਚ, ਤੇ ਉਹ India ਆਉਂਦਾ ਵਾ 27 ਸਤੰਬਰ ਨੂੰ ਤੇ ਪਰਚਾ ਉਹਦੇ ਤੇ ਵੀ ਕਰਤਾ, ਕਿਉਂਕਿ ਉਹ ਸਰਪੰਚ ਦਾ ਦਿਲ ਕਰਦਾ ਸੀਗਾ ਕਿ ਹੁਣ ਜੇ ਤੁਸੀਂ ਖੁੱਲ੍ਹਾ ਹੀ ਛੱਡਿਆ ਕੰਮ ਤੇ ਸਾਡੇ ਵੀ ਬੰਦੇ ਪੰਜ ਪਾ ਦਿਓ। ਔਰ ਇਸ ਤਰ੍ਹਾਂ ਨਾਲ ਹੋਰ ਬੰਦੇ, ਮੇਰੇ ਖਿਆਲ ਇੱਕ ਪ੍ਰੋਫੈਸਰ ਸਾਹਿਬ ਨੂੰ ਨਾਮਜ਼ਦ ਕੀਤਾ, ਪੰਜ ਬੰਦੇ ਬਟਾਲੇ ਤੋਂ ਨਾਮਜ਼ਦ ਕੀਤੇ। ਆਹ ਤਾਂ ਸਾਡੇ Punjab ਦੇ ਵਿੱਚ, ਸਾਡੇ ਭੁਲੱਥ ਵਿੱਚ ਕੰਮ ਚੱਲ ਰਿਹਾ। ਅੱਛਾ, ਹਲੇ ਵੀ FIR ਖੁੱਲ੍ਹੀ ਛੱਡੀ ਹੋਈ ਹੈ। ਜਿਹੜੇ ਸਾਡੇ ਬੰਦੇ ਜ਼ਿਆਦਾ ਐਕਟਿਵ ਨਜ਼ਰ ਆਉਂਦੇ ਨੇ ਨਾ, ਸੱਚ ਪਾਇਆ ਪੂਰਨ ਸਿੰਘ ਵੀ ਪਾਇਆ, ਭੁੱਲ ਚੱਲਿਆ ਸੀ। ਨਹੀਂ, ਪੂਰਨ ਸਿੰਘ ਤੇ ਹੋਰ ਪਰਚਾ ਕੀਤਾ ਚੁੱਕ ਕੇ ਏਸੀ ਚ ਪਾਇਆ, ਏਸੀ 'ਚ ਪਾਇਆ।
ਇਸੇ 'ਚ ਹੀ ਪਾਇਆ।
ਇੱਕ ਸਾਡਾ ਕੈਂਡੀਡੇਟ ਬਣ ਗਿਆ ਐਸਸੀ ਜ਼ੋਨ ਚੋਂ, ਲਖਣਗੇ ਵੱਡੇ ਤੋਂ, ਪੂਰਨ ਸਿੰਘ ਉਹਦਾ ਨਾਮ ਆ, ਕਿਉਂਕਿ ਸਾਡਾ ਉਮੀਦਵਾਰ ਬਣ ਗਿਆ ਸੀ। ਉਮੀਦਵਾਰ ਬਣਨ ਤੋਂ ਬਾਅਦ ਉਹਦਾ ਵੀ ਨਾਮ ਪਾਤਾ ਇਸੇ ਪਰਚੀ ਚ। ਉਹ ਖੁੱਲ੍ਹਾ ਹੀ ਛੱਡਿਆ ਪਰਚਾ ਉਹਦਾ, ਜਿੱਥੇ ਜਿਹਦਾ ਦਿਲ ਕਰਦਾ। ਫਿਰ ਬਾਅਦ ਸੁਣੇ ਕਰਦੇ ਸਾਡੇ ਮੇਨ ਬੰਦਿਆਂ ਨੂੰ ਪੁਲਿਸ ਵਾਲੇ ਫੋਨ ਕਰਦੇ ਆ ਬੋਕਰ ਪਾਰਟੀ ਦੇ ਕਹਿਣ ਤੇ, ਇਹ ਆਪਣੇ ਪਿੱਛੇ ਖਹਿਰਾ ਸਾਹਿਬ ਦੇ ਪਿੱਛੇ ਜ਼ਿਆਦਾ ਮੀਟਿੰਗਾਂ ਨਾ ਕਰੋ, ਜੇ ਕਰੋਗੇ ਤੁਹਾਨੂੰ FIR 251 ਦੇ ਵਿੱਚ ਤੁਹਾਨੂੰ ਵੀ ਨਾਮਜ਼ਦ ਕਰ ਦਿਆਂਗੇ। ਮੇਰੀ ਵੀਰੋ ਭੈਣੋ, ਜੇ ਤਾਂ ਹੁਣ ਆਪਾਂ ਡਰ ਕੇ ਝੁੱਕ ਕੇ ਤੇ ਇਹਨਾਂ ਦੇ ਅੱਗੇ ਵੋਟਾਂ ਪਾਉਣੀਆਂ, ਫਿਰ ਆਪਣੇ ਸਭ ਦੇ ਉੱਤੇ ਗਾਂਹ ਤਿਆਰੀ ਕਰ ਲਓ ਕਿ ਹੋਰ ਜ਼ਿਆਦਾ ਅਤਿਆਚਾਰ ਕਰਨਗੇ, ਹੋਰ ਜ਼ਿਆਦਾ ਪਰਚੇ ਦਰਜ ਕਰਨਗੇ। ਤੁਹਾਡੇ ਕੋਲ ਏਦਾਂ ਦਾ ਮੌਕਾ ਵਾ ਕਿ ਸਿਰਫ ਇੱਕ ਮੋਹਰ ਲਾ ਕੇ ਇਹਨਾਂ ਦੀਆਂ ਚੀਕਾਂ ਕਢਾ ਸਕਦੇ ਹਾਂ ਆਪਾਂ। ਜੇ ਸਾਰਿਆਂ ਨੂੰ ਆਪਾਂ ਇਹਨਾਂ ਨੂੰ ਸਾਰੇ ਜ਼ੋਨਾਂ ਵਿੱਚ ਆਪਾਂ ਹਰਾਤਾ ਤੇ ਪੁਲਿਸ ਨੂੰ ਵੀ ਪਤਾ ਲੱਗ ਜਾਣਾ ਕਿ ਸਾਡਾ ਬੜਾ ਤਗੜਾ ਵਿਰੋਧ ਹੋਇਆ ਵਾ ਪਰਚਿਆਂ ਦਾ, ਝੂਠਿਆਂ ਦਾ, ਤੇ ਇਹਨੂੰ ਬੋਕਰ ਵਾਲੇ ਬੰਦੇ ਨੂੰ ਵੀ ਪਤਾ ਲੱਗ ਜਾਣਾ, ਛਲਾਰੂ ਜੇ ਨੂੰ, ਕਿ ਮੈਂ ਇਦਾਂ ਕੰਮ ਨਾ ਗਲਤ ਕਰਾਂ। ਜੇ ਆਪਾਂ ਕਿਸੇ ਗਲਤੀ ਨਾਲ ਲੋਕਾਂ ਨੇ ਜਿਤਾਤਾ ਤੇ ਫਿਰ ਇਹਨਾਂ ਨੇ ਹੋਰ ਜ਼ਿਆਦਾ ਉਤਰ ਜਾਣਾ ਤੇ ਆਪਣੇ ਘਰ ਘਰ ਵਿੱਚ ਜਾ ਕੇ ਝੂਠੇ ਪਰਚੇ ਦਰਜ ਕਰਾ ਕੇ ਆਪਣੇ ਬੰਦਿਆਂ ਤੋਂ। ਇੱਕ ਤਾਂ ਕੰਮ ਇਹ ਹੋ ਗਿਆ। ਹੁਣ ਆ ਜਾਓ ਆਪਣੇ ਪਿੰਡ ਦੇ ਸਰਪੰਚ ਬਲਵਿੰਦਰ ਦੇ। ਮੈਂ ਤਾਂ ਬਲਵਿੰਦਰ ਸਿੰਘ ਦੀ ਬਹੁਤ ਇੱਜ਼ਤ ਕਰਦਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਸ਼ਾਦੀ ਵਿਆਹ ਤੇ ਜਾਣਾ ਆਉਣਾ ਕਰਦਾ, ਭਰੋਸਾ ਵੀ ਬੜਾ ਕਰਦਾ ਸੀਗਾ, ਬੜਾ ਅੱਛਾ ਆਦਮੀ ਹੈ। ਲੇਕਿਨ ਮੈਨੂੰ ਸਮਝ ਨਹੀਂ ਆਈ ਕਿ ਚਲੋ ਜਦੋਂ ਮੇਰੀ ਪਿਛਲੀ ਇਲੈਕਸ਼ਨ ਮਦਦ ਵੀ ਕੀਤੀ ਉਹਨਾਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅੱਛਾ, ਇਲੈਕਸ਼ਨ ਹੋ ਕੇ ਸਰਕਾਰ ਬਦਲ ਗਈ ਤੇ ਆਪਾਂ ਸਾਰਿਆਂ ਨੇ, ਤੁਸੀਂ ਸਰਬਸੰਮਤੀ ਨਾਲ ਸਰਪੰਚ ਬਣਾਇਆ ਆ, ਬਣਾਉਣ ਵਾਲੇ ਵੀ ਤੁਸੀਂ ਬੈਠੇ ਸਾਰੇ ਸਰਬਸੰਮਤੀ ਨਾਲ, ਕੋਈ ਇਲੈਕਸ਼ਨ ਹੀ ਨਹੀਂ ਹੋਈ, ਤੁਸੀਂ ਸਾਰਿਆਂ ਨੇ ਉਹਨਾਂ ਨੂੰ ਸਰਪੰਚ ਬਣਾਤਾ। ਅੱਛਾ, ਉਹਨਾਂ ਨੇ ਮੈਨੂੰ ਇੱਕ ਦੋ ਵਾਰੀ ਮਿਲੇ, ਮੈਨੂੰ ਪਤਾ ਲੱਗਿਆ ਕਹਿੰਦੇ ਜੀ ਗ੍ਰਾਂਟ ਲੈਣੀ ਆ। ਮੈਂ ਕਿਹਾ ਚਲੋ ਗ੍ਰਾਂਟ ਲੈਣੀ ਆ, ਪਹਿਲੀ ਗੱਲ ਤਾਂ ਦੱਸੋ ਭੈਣੋ, MLA ਮੈਂ ਵਾਂ, ਜਿਹੜੇ ਬੰਦੇ ਦੀ ਜ਼ਮਾਨਤ ਜ਼ਬਤ ਹੋਈ ਆ ਉਹ ਗ੍ਰਾਂਟ ਲੈਣ ਵਾਲਾ ਹੈ ਕੌਣ ਹੈ? ਅੱਛਾ, ਗ੍ਰਾਂਟ ਉਹਨੇ ਆਪਣੇ ਕੋਲੋਂ ਜੇਬ ਚੋਂ ਦੇਣੀ ਹੈ। ਬਹੁਤੇ ਪੈਸੇ ਜੋਗਾ ਸਿੰਘ ਜੀ ਤੁਹਾਨੂੰ ਆ ਰਹੇ ਨੇ 15ਵੇਂ ਵਿੱਤ ਕਮਿਸ਼ਨ ਦੇ, ਕੇਂਦਰ ਸਰਕਾਰ ਦੇ ਪੈਸੇ ਆਟੋਮੈਟਿਕਲੀ ਅਕਾਊਂਟ 'ਚ ਆ ਜਾਂਦੇ ਨੇ। ਉਹ ਜਾਣ ਬੁੱਝ ਕੇ ਡਰਾਮਾ ਕਰਨ ਲਈ ਚਿੱਠੀਆਂ ਜਿਹੀਆਂ ਬਣਾ ਕੇ ਬੀਡੀਓ ਨੂੰ ਕਹਿਣਗੇ ਸਰਪੰਚ ਨੂੰ, ਅਸਲ ਸਰਪੰਚ ਨੂੰ ਲੱਤਾਂ ਦੇ ਥੱਲਿਓਂ ਕੱਢਦੇ ਨੇ, ਸਮਝ ਗਏ ਤੁਸੀਂ? ਸਰਪੰਚ ਦੀ ਸਗੋਂ ਬੇਇੱਜ਼ਤੀ ਕਰਦੇ ਨੇ। ਸਰਪੰਚਾਂ ਦੇ ਤਾਂ ਬੁਲਾ ਬੁਲਾ ਕੇ ਉੱਥੇ ਧੱਕੇ ਨਾਲ ਬੋਕਰ ਦੇ ਪੱਟੇ ਪਾਉਂਦੇ ਉਹਨਾਂ ਦੇ ਗਲਾਂ ਦੇ ਵਿੱਚ, ਜਿੱਦਾਂ ਆਪਾਂ ਆਪਣੇ ਡੌਗੀਜ਼ ਦੇ ਪੱਟੇ ਪਾਈਦੇ ਨੇ। ਫਿਰ ਵੀ ਸਰਪੰਚ ਪਤਾ ਨਹੀਂ ਕਿਉਂ ਐਵੇਂ ਤੁਰੇ ਫਿਰਦੇ ਉਹਨਾਂ ਦੇ ਨਾਲ ਮਗਰ। ਅੱਛਾ, ਮੈਨੂੰ ਕਹਿੰਦਾ ਜੀ ਜੋਗਾ ਸਿੰਘ ਨੂੰ ਫੋਨ ਕੀਤਾ, ਸੁਖਦੇਵ ਸਿੰਘ ਕਿੱਥੇ ਆ, ਬਿੱਟੂ ਹੁਣੀ, ਆਪਣੇ ਸਾਰਿਆਂ ਨੂੰ ਮੈਂ ਫੋਨ ਕੀਤਾ। ਇਹ ਕਹਿੰਦੇ ਜੀ ਕੋਈ ਨਹੀਂ ਅਸੀਂ ਗੱਲ ਕਰਾਂਗੇ, ਵੀ ਚਲੋ ਗ੍ਰਾਂਟ ਲੈਣ ਗਿਆ ਵਾ ਕੋਈ ਗੱਲ ਨਹੀਂ। ਉਹ ਇਹੋ ਜਿਹਾ ਗ੍ਰਾਂਟ ਲੈਣ ਗਿਆ, ਮੁੜ ਕੇ ਲੱਭਾ ਹੀ ਨਹੀਂ ਗਿਆ ਪਰਲੇ ਪਾਸੇ। ਅੱਛਾ, ਜੋਗੇ ਨਾਲ ਕਿੰਨੀ ਯਾਰੀ, ਜੋਗੇ ਨੇ ਉਹਨੂੰ ਮੈਂਬਰੀ ਛੱਡ ਦਿੱਤੀ, ਉਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਤਾ ਤੇ ਹੁਣ ਉਹ ਪੱਕੇ ਤੌਰ ਤੇ ਮਤਲਬ ਗ੍ਰਾਂਟ ਲੈਂਦਾ ਰਹਿੰਦਾ, ਉਹਨਾਂ ਦਾ ਉਮੀਦਵਾਰ ਹੀ ਬਣ ਕੇ ਬਹਿ ਗਿਆ। ਦੱਸੋ ਇਹ ਕਿੱਥੋਂ ਦੀ ਸਿਆਣਪ ਹੈਗੀ? ਨੰਬਰ 1। ਨੰਬਰ 2, ਜਿਨ੍ਹਾਂ ਨਾਲ ਇਹਨਾਂ ਦੀ ਪੱਗੋਂ ਲੱਥੀ ਹੋਈ, ਉਹਨਾਂ ਨੇ ਪੱਗ ਲਾਈ ਸੀ ਨਾ ਇਹਨਾਂ ਦੀ ਦੂਜੀ ਪਾਰਟੀ ਨੇ, ਡੀਐਸਪੀ ਦੇ ਲਾਈ ਸੀ ਨਾ, ਜਾਂ ਉਹਦੀ ਲੱਥੀ ਸੀ ਕਿ ਇਹਦੀ ਲੱਥੀ ਸੀ? ਅੱਛਾ, ਦੋਨਾਂ ਦੀਆਂ ਪੱਗਾਂ ਲੱਥ ਗਈਆਂ, ਹੁਣ ਦੋਨੋਂ ਬੜੇ ਸਕੇ ਯਾਰ ਬਣੇ ਫਿਰਦੇ ਨੇ। ਦੱਸੋ ਯਾਰ, ਕੋਈ ਇਦਾਂ ਦਾ Punjab ਦਾ ਦੇਖਿਆ ਤੁਸੀਂ? ਲੈ ਮੇਰੀ ਪੱਗ ਨੂੰ ਕੋਈ ਹੱਥ ਲਾ ਕੇ ਦਿਖਾਵੇ, ਜਾਂ ਜੋਗਾ ਸਿੰਘ ਦੀ ਜਾਂ ਕਿਸੇ ਦੀ ਪੱਗ ਨੂੰ ਹੱਥ ਲਾ ਕੇ ਦਿਖਾਵੇ, ਕਸ਼ਮੀਰ ਦੀ ਪੱਗ ਨੂੰ ਹੱਥ ਲਾ ਕੇ ਦਿਖਾਵੇ। ਜੱਟ ਜਿਹੜਾ ਵਾ ਉਹ ਦੋ ਦੋ ਪੁਸ਼ਤਾਂ, ਤਿੰਨ ਤਿੰਨ ਪੁਸ਼ਤਾਂ ਦੁਸ਼ਮਣੀ ਨਹੀਂ ਛੱਡਦਾ। ਉਹ ਤੇ ਪੱਗਾਂ ਡਿੱਗ ਗਈਆਂ, ਬੜੀਆਂ ਸੋਹਣੀਆਂ ਪੱਗਾਂ ਚੱਕ ਕੇ ਸਿਰ ਤੇ ਰੱਖ ਲਈਆਂ ਤੇ ਜੱਫੀਆਂ ਪਾ ਲਈਆਂ। ਇਹ ਕਿੱਥੋਂ ਦਾ ਕਿਰਦਾਰ ਹੈ ਸਾਡੇ Punjab ਦਾ, ਦੱਸੋ? ਤੇ ਜਿਹੜੇ ਅਸੀਂ ਮਦਦ ਕਰਦੇ ਰਹਿ ਗਏ, ਮੇਰਾ ਖਿਆਲ ਹੈ ਮੈਂ ਘੱਟੋ ਘੱਟ ਨਹੀਂ ਤਾਂ 50 ਫੋਨ ਕੀਤੇ ਹੋਣੇ ਪੁਲਿਸ ਨੂੰ ਬਲਵਿੰਦਰ ਦੇ ਹੱਕ ਵਿੱਚ, ਸਰਪੰਚ ਦੇ, ਤੇ ਇਹਨਾਂ ਨੇ ਪਤਾ ਨਹੀਂ ਕਿੰਨੀ ਸਾਰਿਆਂ ਨੇ ਡਟ ਕੇ ਮਦਦ ਕੀਤੀ। ਉਹ ਅਸੀਂ ਹੁਣ ਇਹਨਾਂ ਦੇ ਦੁਸ਼ਮਣ ਬਣ ਕੇ ਖੜੇ ਹੋ ਗਏ ਆ। ਇਸ ਕਰਕੇ ਬਲਵਿੰਦਰ ਸਿੰਘ ਨੇ ਮੇਰੇ ਹਿਸਾਬ ਨਾਲ ਕੋਈ ਨੈਤਿਕ ਗੱਲ ਨਹੀਂ ਕੀਤੀ, ਕੋਈ ਚੰਗੀ ਗੱਲ ਨਹੀਂ ਕੀਤੀ, ਕੋਈ ਬੰਦਿਆਂ ਵਾਲੀ ਗੱਲ ਨਹੀਂ ਕੀਤੀ। ਇਹੀ ਮੇਰਾ ਉਹਨੂੰ ਸੁਨੇਹਾ ਵਾ। ਹੁਣ ਮੇਰਾ ਉਹਨੂੰ ਸੁਨੇਹਾ ਵੀ ਹੁਣ ਤੂੰ ਉਮੀਦਵਾਰ ਤਾਂ ਬਣ ਗਿਆ, ਹੁਣ ਪੱਕਾ ਹੀ ਤੈਨੂੰ ਬੋਕਰ ਨਾਲ ਰੱਖਣਾ ਸੀ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤੂੰ ਬੋਕਰ ਦੇ ਨਾਲ ਹੀ ਜੁੜਿਆ ਰਹੀਂ, ਸਾਡੇ ਨਾਲ ਨਾ ਆਈਂ। ਅਸੀਂ ਤਾਂ ਆਪਣੇ ਬੰਦਿਆਂ ਨਾਲ ਜਿਹੜੇ ਆ ਸਾਡੇ ਕੋਲ ਬੈਠੇ ਆ, ਸੰਗਤ ਬੈਠੀ ਆ, ਅਸੀਂ ਸੰਗਤ ਨਾਲ ਖੁਸ਼ ਆ। ਆਪਣੀ ਲੜਾਈ ਲੜੋ, ਕੋਈ ਗੱਲ ਨਹੀਂ, ਲੇਕਿਨ ਲੜਾਈ ਬੰਦਿਆਂ ਵਾਂਗੂ ਲੜੋ ਨਾ। ਤੁਸੀਂ ਤਾਂ ਪਿੱਠਾਂ ਛੁਰੇ ਮਾਰਦੇ ਹੋ ਪਰਚੇ ਦਰਜ ਕਰਕੇ। ਇਹ ਤਾਂ ਕਾਇਰਾਂ ਦਾ ਕੰਮ ਹੈ, ਕਮਜ਼ੋਰਾਂ ਦਾ ਕੰਮ ਹੈ। ਸਾਡੇ ਚਾਰ ਬੰਦਿਆਂ ਦੇ ਪਰਚੇ ਰੱਦ ਕਰਾਤੇ ਜੀ ਭੁਲੱਥ ਜ਼ੋਨ ਚੋਂ, 22 ਦੇ ਵਿੱਚੋਂ ਚਾਰ ਦੇ ਪਹਿਲੇ ਰੱਦ ਕਰਾਤੇ ਆ, ਪਰ ਅਸੀਂ ਫਿਰ ਵੀ ਲੜ ਰਹੇ ਹਾਂ। ਔਰ ਅਗਲੀ ਗੱਲ ਲਾਸਟ ਮੈਂ ਕਹਿਣ ਲੱਗਿਆ, ਲੰਬੀ ਗੱਲ ਨਹੀਂ ਕਰਨੀ। ਮਤਲਬ ਇਹ ਤਾਂ ਹੋ ਗਈ ਇੱਥੇ ਤੁਹਾਡੇ ਹਲਕਾ ਪੱਧਰ ਤੇ ਪਰਚਾਬਾਜ਼ੀ। ਔਰ ਜਿਹੜਾ ਮੁੰਡਾ ਹੈਗਾ ਕਮਲਾ, ਇਹਨੂੰ ਪਤਾ ਨਹੀਂਗਾ, ਇਹ ਸਮਝਦਾ ਖਰੇ ਮੇਰਾ ਬੜਾ ਟੌਰ ਬਣਦਾ ਪਿਆ ਪਰਚੇ ਦਰਜ ਕਰਾ ਕੇ। ਇਹਦਾ ਮੋਢਾ ਵਰਤਿਆ ਜਾ ਰਿਹਾ। ਅਸਲ ਲੜਾਈ ਇਹਦੀ ਜਿਹੜੀ ਮਾੜੀ ਮੋਟੀ ਇਹਦੀ ਬੁੱਕਤ ਹੈ ਨਾ ਇੱਥੇ, ਨਹੀਂ ਤਾਂ ਜ਼ਮਾਨਤ ਜ਼ਬਤ ਦੀ ਕੋਈ ਬੁੱਕਤ ਹੁੰਦੀ ਲੋਕਾਂ 'ਚ? ਜਿਹੜੀ ਬੁੱਕਤ ਬਣਾਈ ਆ ਭਗਵੰਤ ਮਾਨ ਤੇ ਕੇਜਰੀਵਾਲ ਨੇ, ਉਹ ਮੇਰੇ ਕਰਕੇ ਬਣਾਈ ਆ, ਕਿਉਂਕਿ ਮੈਂ ਸਰਕਾਰ ਦੇ ਸਾਹਮਣੇ ਐਂ ਖੜਦਾ ਵਾਂ ਔਰ ਮੈਂ ਸਾਰੀ ਸਰਕਾਰ ਨੂੰ ਡਟਵਾਂ ਵਿਰੋਧ ਕਰਦਾ ਵਾਂ, ਵਿੱਚੇ ਕੇਜਰੀਵਾਲ, ਵਿੱਚੇ ਭਗਵੰਤ ਮਾਨ। ਉਹ ਇਹਦਾ ਮੋਢਾ ਵਰਤ ਕੇ ਤੁਹਾਡੇ ਤੇ ਸਾਰਿਆਂ ਤੇ ਦਮਨ ਚੱਕਰ ਚਲਾ ਰਹੇ ਤੇ ਸਭ ਤੋਂ ਜ਼ਿਆਦਾ ਦਮਨ ਚੱਕਰ ਪਹਿਲਾਂ ਮੇਰੇ ਤੇ ਚਲਾਇਆ। ਪੰਜ ਮੁਕੱਦਮੇ ਹੈ ਨਾ ਮੇਰੇ ਦੇ ਉੱਤੇ। ਅੱਛਾ ਮੇਰੇ ਵੀਰੋ, ਇੱਕ ਗੱਲ ਚੰਗੀ ਤਰ੍ਹਾਂ ਦੱਸਿਓ, ਮੇਰੇ ਤੇ ਸਭ ਤੋਂ ਵੱਡਾ ਮੁਕੱਦਮਾ ਬਣਾਇਆ ਐਨਡੀਪੀਐਸ ਦਾ, ਡਰੱਗਸ ਦਾ। ਭੈਣੋ ਤੇ ਭਰਾਓ, ਇੱਕ ਵਾਰੀ ਹੱਥ ਖੜੇ ਕਰਕੇ ਦੱਸੋ ਕਿ ਤੁਹਾਨੂੰ ਲੱਗਦਾ ਕਿ ਮੈਂ ਕੋਈ ਨਸ਼ੇ ਦਾ ਸੌਦਾਗਰ ਹੈਗਾ? ਇੱਕ ਵਾਰੀ ਜੇ ਨਹੀਂ ਆਂਦਾ, ਇੱਕ ਵਾਰੀ ਹੱਥ ਖੜੇ ਕਰਕੇ ਦਿਖਾਓ। ਆਹ ਦੇਖ ਲਓ, ਇੱਕ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਲੋਕਾਂ ਨੂੰ ਦਿਖਾਓ, ਐ ਹੱਥ ਮਾਰ ਕੇ ਦਿਖਾਓ ਕਿ ਖਹਿਰਾ ਨਸ਼ੇ ਦਾ ਸੌਦਾਗਰ ਨਹੀਂ ਗਾ। ਆਹ ਲੋਕਾਂ ਦੀ ਕਚਹਿਰੀ ਵਿੱਚ ਆ। ਤੇ ਇਸ ਕਰਕੇ ਮੇਰੇ ਵੀਰੋ, ਜਿਹੜਾ ਮੇਰੇ ਤੇ ਏਡਾ ਝੂਠਾ ਪਰਚਾ ਇੱਕ ਐਮਐਲਏ ਤੇ, ਇੱਕ ਸਾਬਕ ਵਿਰੋਧੀ ਧਿਰ ਦੇ ਆਗੂ ਤੇ ਬਣਾਇਆ ਜਾ ਸਕਦਾ, ਤੇ ਫਿਰ ਬਾਕੀਆਂ ਨੂੰ ਕੀ ਸਮਝਣਗੇ? ਅੱਛਾ, ਪੰਜਵਾਂ ਪਰਚਾ ਉਦੋਂ ਦਰਜ ਕੀਤਾ ਜਦੋਂ ਮੈਂ ਨਾਭੇ ਜੇਲ੍ਹ ਵਿੱਚ ਮੇਰੀ ਜ਼ਮਾਨਤ ਹੋਣੀ ਸੀ, ਮੈਂ ਬਾਹਰ ਆਉਣਾ ਸੀਗਾ। ਸੁਭਾਨਪੁਰ ਥਾਣੇ ਦੇ ਵਿੱਚ ਇੱਕ ਪੰਜਵਾਂ ਪਰਚਾ ਦਰਜ ਕੀਤਾ, ਅਖੇ ਖਹਿਰੇ ਨੇ ਜੇਲ੍ਹ 'ਚ ਬੈਠੇ ਗਵਾਹਾਂ ਨੂੰ ਧਮਕਾਇਆ ਤੇ ਡਰਾਇਆ। ਬੰਦਾ ਜੇਲ੍ਹ 'ਚੋਂ ਡਰਾ ਸਕਦਾ? ਇਹ ਤਾਂ ਕਦੀ ਹਲੇ ਜਾ ਕੇ ਨਹੀਂ ਦੇਖਿਆ ਇਹਨਾਂ ਨੂੰ, ਜਦੋਂ ਜਾਣਗੇ ਪਤਾ ਲੱਗੂਗਾ ਕਿ ਜੇਲ੍ਹ ਹੁੰਦੀ ਕੀ ਆ, ਤੇ ਮੈਂ ਦੇਖੂੰਗਾ। ਇਸ ਕਰਕੇ ਮੈਂ ਵੱਡਾ ਸ਼ਿਕਾਰ ਹੈ ਇਹਨਾਂ ਦਾ, ਪਰ ਮੈਂ ਹਟਿਆ ਨਹੀਂਗਾ ਪਿੱਛੇ।
ਕਿਉਂਕਿ ਸਾਨੂੰ ਗੁਰੂ ਸਾਹਿਬ ਸਾਡੇ ਜਿਹੜੇ ਨੇ ਪੁਰਖੇ, ਮੇਰੇ ਪਿਤਾ ਜੀ ਅੱਜ ਹੈ ਨਹੀਂ, ਸਰਦਾਰ ਸੁਖਜਿੰਦਰ ਸਿੰਘ ਹੋਣੀ। ਤੁਹਾਡਾ ਖਿਆਲ ਹੈ ਕਿ ਮੈਂ ਕੋਈ ਜਿਹੜਾ ਕੋਈ ਮੇਰੇ ਤੇ ਅਤਿਆਚਾਰ ਕਰੂ ਜਾਂ ਸਾਡੇ ਤੇ ਅਤਿਆਚਾਰ ਕਰੂ, ਅਸੀਂ ਡਰ ਕੇ ਘਰ ਬਹਿ ਜਾਂਗੇ ਕਿਤੇ? ਏਦਾਂ ਦੇ ਬਹਿਣ ਵਾਲੇ ਨਹੀਂ ਹੈ। ਇਹਨਾਂ ਨੂੰ ਗਲਤਫਹਿਮੀ ਆ ਬੌਕਰ ਨੂੰ। ਔਰ ਸਮਾਂ ਥੋੜਾ ਜਿਹਾ ਰਹਿ ਗਿਆ, ਹੁਣ ਸਾਲ ਕੁ ਰਹਿ ਗਿਆ ਵਾ। ਮੈਂ ਕੋਈ ਬਦਲਾਖੋਰ ਬੰਦਾ ਨਹੀਂਗਾ, ਪਰ ਜੋ ਕੁਛ ਇਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਕੱਲੇ ਕੱਲੇ ਬੰਦੇ ਤੇ ਪਰਚਾ ਦਰਜ ਕੀਤਾ, ਨਿਰਮਲ ਸਿੰਘ ਤੁਹਾਡੇ ਤੇ ਤੇ ਉਹ ਸੋਨੂ ਮੰਡ ਤੇ ਜੇਲ੍ਹ ਭੇਜਿਆ। ਮੇਰਾ ਤੁਹਾਡੇ ਨਾਲ ਵਾਅਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਹਦਾ ਹਰਜਾਨਾ ਜਿਹੜਾ ਹੈ ਕਰਾਉਣ ਵਾਲਿਆਂ ਨੂੰ ਭਰਨਾ ਪਊਗਾ ਔਰ ਸਾਰਿਆਂ ਨੂੰ ਇਹਦਾ ਜਿਹੜਾ ਜਵਾਬ ਦੇਣਾ ਪਊਗਾ ਲੋਕਾਂ ਦੀ ਕਚਹਿਰੀ ਦੇ ਵਿੱਚ। ਆ ਬਾਬਾ ਹਰਜੀਤ ਗਿਰੀ ਵਿਚਾਰਾ ਸਾਧੂ ਬੰਦਾ ਮਕਸੂਦਪੁਰ ਦਾ, ਤੁਹਾਡੇ ਲਾਗੇ ਗੁਆਂਢੀ, ਉੱਤੇ ਪਰਚਾ ਦਰਜ ਕਰਾਤਾ। ਅਖੇ ਇੱਥੇ ਮੂਤਰ ਦੀ ਮੁਸ਼ਕ ਆਉਂਦੀ ਆ, ਗਊ ਮੂਤਰ ਦੀ ਮੁਸ਼ਕ ਆਉਂਦੀ ਆ। ਉਹਦਾ ਮੈਂ ਜਦੋਂ ਗਿਆ ਉਹਨੂੰ ਮਿਲਣ, ਜਦੋਂ ਜ਼ਮਾਨਤ ਵਿਚਾਰਾ 3-4 ਦਿਨ ਜੇਲ੍ਹ ਰੱਖਿਆ ਉਹਨੂੰ, ਮੈਂ ਜਦੋਂ ਉਹਦੇ ਡੇਰੇ ਦੇ ਅੰਦਰ ਗਿਆ, ਉਹ ਤਾਂ ਬਹੁਤ ਹੀ ਸਾਫ਼ ਸੁਥਰਾ ਕਰਤਾ ਉਹਨੇ। ਮੰਦਿਰ ਦਾ ਏਰੀਆ ਅਲੱਗਾ ਕਰਤਾ ਤੇ ਨਾਲ ਦਾ ਜਿਹੜਾ ਹੈਗਾ ਸੈਪਰੇਟ ਅਲੱਗਾ ਕਰਤਾ, ਜਿੱਥੇ ਗਾਈਆਂ ਰੱਖੀਆਂ ਹੋਈਆਂ ਨੇ। ਪਰ ਸਿਰਫ ਕਿਉਂਕਿ ਬਾਬਾ ਹਰਜੀਤ ਗਿਰੀ ਮੇਰਾ ਸਪੋਰਟਰ ਸੀ। ਜਿਹੜਾ ਇਹ ਜ਼ਿਕਰ ਕਰ ਰਹੇ ਸੀ ਡਾਕਟਰ ਸੰਦੀਪ ਪਸਰੀਚਾ, ਛੋਟਾ ਨਾਂ ਡਾਕਟਰ ਸੋਨੂ ਨਡਾਲੇ, ਸਿਰਫ ਅਸੀਂ ਉਹਨੂੰ ਬੜੀ ਹਿੰਮਤ ਨਾਲ ਨਗਰ ਪੰਚਾਇਤ ਮੀਤ ਪ੍ਰਧਾਨ ਬਣਾਇਆ, ਲੜ ਭਿੜ ਕੇ ਹਾਈ ਕੋਰਟ ਤੱਕ ਜਾ ਕੇ ਨਡਾਲਾ ਨਗਰ ਪੰਚਾਇਤ ਦਾ ਨਾਲ ਪ੍ਰਧਾਨ ਬਣਾਈ ਆਪਣੀ ਬਲਜੀਤ ਕੌਰ ਵਾਲੀਆ। ਇਹਨਾਂ ਨੂੰ ਹੁਣ ਸੜਦੇ ਸੀਗੇ ਕਿ ਇਹ ਬਣ ਕਿਵੇਂ ਗਏ ਨੇ, ਸਰਕਾਰ ਸਾਡੀ ਹੋਵੇ, ਪੁਲਿਸ ਸਾਡੇ ਨਾਲ ਹੋਵੇ, ਭਗਵੰਤ ਮਾਨ ਸਾਡੇ ਨਾਲ ਹੋਵੇ, ਕੇਜਰੀਵਾਲ ਨਾਲ ਹੋਵੇ ਤੇ ਪ੍ਰਧਾਨ ਖਹਿਰਾ ਬਣਾ ਗਿਆ ਵਾ। ਇਹਨਾਂ ਨੇ ਚੱਕ ਕੇ ਉੱਤੇ ਅਚਾਨਕ, ਮੈਂ ਬਾਹਰ ਸੀਗਾ, ਤੇ ਉਹਦੇ ਤੇ ਪਰਚਾ ਦਰਜ ਕਰਕੇ ਹੱਥ ਕੜੀ ਲਾ ਕੇ, ਭੈਣੋ, ਇੱਕ ਐਮਸੀ ਮੀਤ ਪ੍ਰਧਾਨ ਨੂੰ, ਡਾਕਟਰ ਨੂੰ ਹੱਥ ਕੜੀਆਂ ਲਾ ਕੇ ਬਾਜ਼ਾਰ ਚੋਂ ਤੋਰ ਕੇ ਲਿਆ ਕੇ ਚੌਂਕੀ ਬਿਠਾ ਲਿਆ। ਚਲੋ ਉਹ ਤਾਂ ਤਗੜੇ ਸੀ, ਅਸੀਂ ਸਾਰੇ ਰਲ ਮਿਲ ਕੇ ਅਸੀਂ ਉਹਨੂੰ ਉਦਣ ਉਹ ਤੋਂ ਕੈਦ ਚੋਂ ਕਢਾਇਆ। ਕੀ ਇਹ ਲੋਕਤੰਤਰ ਹੈ? ਕੀ ਇਸ ਤਰ੍ਹਾਂ ਨਾਲ ਵੋਟਾਂ ਪੈਣੀਆਂ ਹੋਣੀਆਂ ਚਾਹੀਦੀਆਂ? ਕੀ ਇਸ ਤਰ੍ਹਾਂ ਨਾਲ ਸਾਡੀ ਜਿਹੜੀ ਆਜ਼ਾਦੀ ਹੋਵੇਗੀ? ਜੇ ਆਪਾਂ ਇਦਾਂ ਹੀ ਚੱਲਦੇ ਰਹੇ ਤੇ ਫਿਰ ਤਾਂ ਪਾਕਿਸਤਾਨ ਹੀ ਬਣਨ ਵਾਲਾ ਰਹਿ ਗਿਆ ਬਾਕੀ ਪਾਕਿਸਤਾਨ, ਜਿੱਦਾਂ ਪਾਕਿਸਤਾਨ ਫੌਜ ਬਣਾ ਦਿੰਦੀ ਸਰਕਾਰ, ਜਾਂ ਰੂਸ ਦੇ ਵਿੱਚ ਪੁਤਿਨ ਨੂੰ ਬਣਾ ਦਿੰਦੇ, ਜਾਂ ਨਾਰਥ ਕੋਰੀਆ ਵਿੱਚ ਕਿਮ ਜੋਂਗ ਨੂੰ ਬਣਾ ਦਿੰਦੇ, ਫਿਰ ਤਾਂ ਇਦਾਂ ਰਾਜ ਚੱਲਿਆ ਕਰੂਗਾ। ਇਸ ਲਈ ਇਹਨਾਂ ਬਦਲਾਖੋਰ ਬੰਦਿਆਂ ਤੋਂ ਬਦਲਾ ਲੈਣ ਵਾਸਤੇ, ਇਹਨਾਂ ਬਦਲਾਖੋਰ ਸਰਕਾਰਾਂ ਤੋਂ ਬਚਣ ਵਾਸਤੇ ਆਪਣੇ ਕੋਲ 14 ਤਰੀਕ ਨੂੰ ਪ੍ਰੋਪਰ ਅੱਛਾ ਮੌਕਾ, ਡੈਮੋਕ੍ਰੈਟਿਕ ਤਰੀਕੇ ਨਾਲ, ਜਮਹੂਰੀ ਤਰੀਕੇ ਨਾਲ, ਕਿਸੇ ਨਾਲ ਲੜਨਾ ਨਹੀਂ, ਕੁਝ ਨਹੀਂ ਕਰਨਾ। ਕੱਲੀ ਕੱਲੀ ਵੋਟ ਜਿਹੜੀ ਆ ਬੋਕਰ ਦੇ ਉਲਟ ਪੈਣੀ ਚਾਹੀਦੀ ਆ। ਫਿਰ ਮੈਂ ਸਮਝੂੰਗਾ ਕਿ ਤੁਸੀਂ ਖਹਿਰੇ ਦਾ ਜੋ ਮੈਂ ਜਦੋਜਹਿਦ Punjab ਲਈ ਕਰਦਾ, ਤੁਸੀਂ ਉਹਦਾ ਮਾਣ ਤੇ ਸਤਿਕਾਰ ਕੀਤਾ। ਇਹ ਮੈਂ ਤੁਹਾਡੇ ਸਾਰਿਆਂ ਤੋਂ 14 ਤਰੀਕ ਨੂੰ ਉਮੀਦ ਕਰਦਾ। ਮਤਲਬ ਮੇਰੇ ਤੇ ਝੂਠੇ ਪਰਚਿਆਂ ਦੇ ਬਦਲੇ ਲੈਣ ਦਾ ਵੀ ਤੁਹਾਡੇ ਕੋਲ ਮੌਕਾ ਆਹੀ ਹੈ। ਜੇ ਤੁਸੀਂ ਬਦਲਾ ਲੈ ਕੇ ਉਹਨਾਂ ਨੂੰ ਬੋਕਰ ਨੂੰ ਹਰਾਤਾ, ਕੇਜਰੀਵਾਲ ਤੱਕ ਸੁਨੇਹਾ ਪਹੁੰਚ ਜਾਣਾ ਵੀ ਮੁੜ ਕੇ ਖਹਿਰੇ ਤੇ ਪਰਚਾ ਨਾ ਦਰਜ ਕਰਿਓ। ਭੁਲੱਥ ਦਾ ਸਾਰਾ ਹਲਕਾ ਜਿਹੜਾ ਵਾ ਤੇ ਸਾਰਾ Punjab ਜਿਹੜਾ ਲੋਕਾਂ Punjab ਖਹਿਰੇ ਦੇ ਨਾਲ ਆ। ਔਰ ਮੈਂ ਇਕੱਲੇ ਤੁਹਾਡੀ ਲੜਾਈ ਨਹੀਂ ਲੜਦਾ, ਮੈਂ ਜਿੰਨੇ ਝੂਠੇ ਪੁਲਿਸ ਮੁਕਾਬਲੇ ਹੋਏ Punjab 'ਚ, ਮੈਂ ਉਹਨਾਂ ਦੀ ਲੜਾਈ ਲੜੀ। ਸਾਡੇ ਨੌਜਵਾਨਾਂ ਤੇ NSA ਲਾ ਕੇ ਅਸਾਮ ਦੀਆਂ ਜੇਲ੍ਹਾਂ 'ਚ ਭੇਜਿਆ, ਮੈਂ ਉਹਨਾਂ ਦੀ ਲੜਾਈ ਲੜੀ। ਜਿੱਥੇ ਕਿਤੇ Punjab ਦੇ ਵਿੱਚ ਕੋਈ ਪੱਤਰਕਾਰ ਕੁੱਟਿਆ ਜਾਵੇ, ਭਾਵੇਂ ਗਿੱਦੜਬਾਹੇ ਕੁੱਟਿਆ ਗਿਆ ਪਿੱਛੇ ਰਣਜੀਤ ਗਿੱਲ, ਮੈਂ ਉੱਥੇ ਤੱਕ ਪਹੁੰਚਿਆ। ਮੈਂ ਗਿੱਦੜਬਾਹੇ ਤੋਂ ਤਾਂ ਨਹੀਂ ਵੋਟ ਲੈਣੀ, ਜਾਂ ਮੈਂ ਮੱਤੇਵਾੜੇ ਦੇ ਜੰਗਲ ਨੂੰ ਬਚਾਉਣ ਵਾਸਤੇ ਗਿਆ ਲੁਧਿਆਣੇ, ਮੈਂ ਤਾਂ ਨਹੀਂ ਉੱਥੋਂ ਵੋਟ ਲੈਣੀ। ਲੜਨਾ ਤਾਂ ਇਲੈਕਸ਼ਨ ਮੈਂ ਤੁਹਾਡੇ ਇੱਥੋਂ ਹੀ ਆ, ਲੇਕਿਨ ਮੈਨੂੰ ਸਿਖਾਇਆ ਗਿਆ ਵਾ ਕਿ ਬੇਇਨਸਾਫੀ ਦੇ ਖਿਲਾਫ ਮੂਕ ਦਰਸ਼ਕ ਬਣ ਕੇ ਨਹੀਂ ਰਹਿਣਾ, ਨਾ ਜ਼ੁਲਮ ਕਰਨਾ ਵਾ ਤੇ ਨਾ ਜ਼ੁਲਮ ਸਹਿਣਾ ਵਾ। ਜ਼ੁਲਮ ਕਰਨਾ ਵੀ ਓਨਾ ਹੀ ਮਾੜਾ ਵਾ ਤੇ ਜ਼ੁਲਮ ਸਹਿਣਾ ਵੀ ਚੁੱਪ ਚੁਪੀਤੇ। ਤੁਹਾਡੇ ਲਾਗੇ ਕਿਸੇ ਦੀ ਕੋਈ ਮਜ਼ਲੂਮ ਨੂੰ ਕੁੱਟਦਾ ਹੋਵੇ ਤੇ ਤੁਸੀਂ ਅੱਖਾਂ ਚੁਰਾ ਕੇ ਇੱਧਰ ਨੂੰ ਲੰਘ ਜਾਓ, ਮੈਂ ਇਦਾਂ ਦਾ ਬੰਦਾ ਨਹੀਂਗਾ। ਮੈਂ ਆਪਣੇ ਸਾਹਮਣੇ ਜ਼ੁਲਮ ਹੁੰਦਾ ਦੇਖ ਨਹੀਂ ਸਕਦਾ। ਤਾਈਓ ਮੈਂ ਇਹਨਾਂ ਸਾਰਿਆਂ ਦੇ ਜਿੰਨੇ ਤੁਹਾਡੇ ਪਰਚੇ ਦਰਜ ਹੋਏ ਤੇ ਕਈ ਪਰਚੇ ਰਹਿ ਗਏ ਹੋਣੇ ਆ, ਮੈਨੂੰ ਪਤਾ ਨਹੀਂ, ਯਾਦ ਨਹੀਂ ਆ ਰਿਹਾ, ਇਦਾਂ ਦੇ ਬੰਦਿਆਂ ਨੂੰ ਆਪਾਂ ਇਸ ਇਲੈਕਸ਼ਨ 'ਚ ਲਾਉਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਮੈਂ ਧੰਨਵਾਦ ਕਰਦਾ ਹਾਂ ਔਰ ਆਪਣੀਆਂ ਭੈਣਾਂ ਦਾ ਜ਼ਿਆਦਾ ਧੰਨਵਾਦ ਕਰਦਾ। ਅੱਜ ਕੱਲ੍ਹ ਤਾਂ ਹੈ ਹੀ ਭੈਣਾਂ ਦਾ ਜ਼ਮਾਨਾ, ਸਾਡੀ ਉਮੀਦਵਾਰ ਹੀ ਦੋਨੋਂ ਭੈਣਾਂ ਦੇਖ ਲਓ, ਬੰਦੇ ਤਾਂ ਹੈ ਹੀ ਨਹੀਂ ਗੇ ਉਮੀਦਵਾਰ। ਔਰ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਉਦਾਂ ਹੀ ਬੰਦਿਆਂ ਦਾ ਜੋ ਸਿਸਟਮ ਚੱਲ ਰਿਹਾ, 50% ਸੀਟਾਂ ਤਾਂ ਤੁਹਾਡੇ ਵਾਸਤੇ ਰਿਜ਼ਰਵ ਸੀਗੀਆਂ। ਸੋ ਇਸ ਲਈ ਦੋਨਾਂ ਭੈਣਾਂ ਨੂੰ ਚੋਣ ਨਿਸ਼ਾਨ ਪੰਜੇ ਤੇ 14 ਤਰੀਕ ਨੂੰ ਮੋਹਰ ਲਾ ਕੇ ਤੁਸੀਂ ਸਭ ਨੇ ਜਿਤਾਉਣਾ ਵਾ। ਬਹੁਤ ਬਹੁਤ ਧੰਨਵਾਦ। ਜੈਕਾਰਾ ਮੈਂ ਛੱਡੂੰਗਾ, ਆਪਾਂ ਸਾਰਿਆਂ ਨੇ ਹੱਥ ਖੜੇ ਕਰਕੇ ਉੱਪਰ ਪੂਰਾ ਦੋ ਤਿੰਨ ਜੈਕਾਰੇ ਛੱਡਣੇ ਰੁਕੇ, ਇੱਕ ਤੂੰ ਛੱਡਣਾ, ਇੱਕ ਮੈਂ ਛੱਡਣਾ, ਤਾਂ ਦੋ ਹੀ ਛੱਡਣੇ ਆ। ਜੈਕਾਰਾ ਛੱਡਣਾ, ਪੰਜ ਕਰਨੇ, ਚਲੋ ਪੰਜ ਕਰੋ, ਇੱਕ ਮੈਂ ਛੱਡੂ ਪਹਿਲਾਂ। ਹੱਥ ਉੱਤੇ ਰੱਖਣੇ, ਨਾਲੇ ਮੋਢਿਆਂ ਦੀ ਐਕਸਰਸਾਈਜ਼ ਰਹਿੰਦੀ ਹੈ ਪ੍ਰੋਪਰ। ਬੋਲੇ ਸੋ ਨਿਹਾਲ।